ਜ਼ਰੂਰੀ ਨਹੀਂ ਕਿ ਪੰਜ ਚੌਂਕੀਆਂ ਸੁੱਖੋ, ਤੁਸੀਂ ਇਹ ਅਰਜ਼ ਲਾਓ ਕਿ ਬਾਬਾ ਜੀ ਸਾਡੇ ਕਦੀ ਨਾਗੇ ਨਾ ਪੈਣ, ਅਸੀਂ ਆਂਦੇ ਰਹੀਏ, ਤੁਸੀਂ ਆਪਣੇ ਸਾਨੂੰ ਚਰਨਾਂ 'ਚ ਲਾਈ ਰੱਖੋ। ਇਹ ਨਹੀਂ ਕਿ ਤੁਹਾਡੀ ਪੰਜ ਚੌਂਕੀਆਂ 'ਚ ਅਰਦਾਸ ਪੂਰੀ ਹੋ ਗਈ, ਪਤਾ ਨਹੀਂ ਕਦੋਂ ਪੂਰੀ ਹੋ ਜਾਵੇ, ਪੌੜੀ ਚੜ੍ਹਦੇ ਪੂਰੀ ਹੋ ਜਾਵੇ, ਮੂੰਹ 'ਚੋਂ ਨਿਕਲਦੇ ਪੂਰੀ, ਤੁਹਾਡੇ ਮਨ 'ਚੋਂ ਨਿਕਲਦੇ ਹੀ ਪੂਰੀ ਹੋ ਜਾਵੇ। ਸਾਡੇ ਬਾਲਾ ਜੀ ਮਹਾਰਾਜ ਕਦੇ ਕਿਸੇ ਨੂੰ ਖਾਲੀ ਨਹੀਂ ਭੇਜਦੇ, ਗੁਰੂ ਮਾਤੇ ਮਹਾਰਾਜ ਕਦੇ ਕਿਸੇ ਨੂੰ ਖਾਲੀ ਨਹੀਂ ਭੇਜਦੇ। ਬਾਲਾ ਜੀ ਦਾ ਜਿਹੜਾ ਪ੍ਰੇਮ ਆਸ਼ਰਮ ਹੈ, ਦੇਖੋ ਜਿਹੜਾ ਉੱਥੇ ਜਾਂਦਾ ਹੈ ਉਹ ਤਰ ਕੇ ਹੀ ਆਉਂਦਾ ਹੈ। ਜਿਹੜਾ ਜਾਵੇ ਸੁੱਖ ਦਾ ਸ਼ੁਕਰਾਨੇ ਕਰਦਾ ਹੈ, ਔਰ ਬਾਬਾ ਜੀ ਮਹਾਰਾਜ ਕਿਸੇ ਨੂੰ ਦੁੱਖ ਕੁਛ ਨਹੀਂ ਆਉਣ ਦਿੰਦੇ, ਸਭ ਕੁਝ ਬਾਲਾ ਜੀ ਮਹਾਰਾਜ ਸਭ ਨੂੰ ਦਿੰਦੇ ਨੇ, ਝੋਲੀਆਂ ਭਰਦੇ ਨੇ।
ਜੈ ਸ਼੍ਰੀ ਬਾਲਾ ਜੀ।
ਜੈ ਸ਼੍ਰੀ ਬਾਲਾ ਜੀ, ਜੈ ਗੁਰੂ ਮਾਤਾ, ਜੈ ਸ਼੍ਰੀ ਗੁਰੂ ਮਾਤਾ ਜੀ।
ਮੈਮ, ਅੱਜ ਬਾਲਾ ਜੀ ਮੰਦਿਰ ਪਹੁੰਚੇ ਹੋ, ਕਿਸ ਤਰੀਕੇ ਦਾ ਲੱਗ ਰਿਹਾ?
ਅਸੀਂ ਸਾਨੂੰ ਬਾਲਾ ਜੀ ਮੰਦਿਰ ਆਉਂਦਿਆਂ ਵੀਹ ਸਾਲ ਹੋ ਚੱਲੇ ਜੀ। ਅਸੀਂ ਘਰੋਂ ਆਏ ਸੀਗੇ ਕਿ ਪੰਜ ਚੌਂਕੀਆਂ ਸੁੱਖਾਂਗੇ, ਸੁਣਿਆ ਸੀ ਕਿ ਲੋਕੀ ਮੰਦਿਰ ਜਾਂਦੇ ਨੇ, ਲੋਕਾਂ ਦੀ ਦੁਆਵਾਂ ਅਰਦਾਸਾਂ ਕਬੂਲ ਹੁੰਦੀਆਂ। ਆਪਾਂ ਸ਼ੁਰੂ ਕੀਤਾ ਜੀ, ਜਦੋਂ ਆਏ ਚਿੱਟੇ ਲਿੱਤੇ, ਹੌਲੀ ਹੌਲੀ ਵਿਸ਼ਵਾਸ ਇੰਨਾ ਬਣ ਗਿਆ, ਇੰਨਾ ਵਿਸ਼ਵਾਸ ਬਣ ਗਿਆ ਕਿ ਵੀਹ ਸਾਲ ਹੋ ਚੱਲੇ। ਅੱਜ ਬਾਲਾ ਜੀ ਮਹਾਰਾਜ ਦੀ ਕਿਰਪਾ ਨਾਲ ਕਦੀ ਵੀ ਨਾਗਾ ਨਹੀਂ ਪਿਆ। ਮੰਗਲਵਾਰ ਦਾ ਦਿਨ ਬਾਬਾ ਜੀ ਦੇ ਛਿੱਟਿਆਂ ਨਾਲ ਨਿਕਲਦਾ ਹੈ ਔਰ ਗੁਰੂ ਮਾਤਾ ਦੀ ਕਿਰਪਾ ਨਾਲ ਸਭ ਕੁਝ ਇੱਥੇ ਹੀ ਮਿਲਿਆ ਸਾਨੂੰ, ਜੋ ਵੀ ਮਿਲਿਆ ਅੱਜ। ਫੈਕਟਰੀਆਂ ਨੇ, ਕਾਰੋਬਾਰ ਚੱਲਦੇ ਪਏ ਨੇ, ਗੱਡੀਆਂ ਨੇ, ਕੰਮ ਨੇ, ਜੋ ਵੀ ਹੈ ਸ਼੍ਰੀ ਬਾਲਾ ਜੀ ਹਰ ਘਰ ਦੇ ਮਾਲਕ ਨੇ, ਫਰਮ ਦੇ ਮਾਲਕ ਨੇ, ਸਭ ਦੇ ਮਾਲਕ ਸਾਡੇ ਬਾਲਾ ਜੀ ਮਹਾਰਾਜ, ਗੁਰੂ ਮਾਤਾ ਜੀ ਮਹਾਰਾਜ ਨੇ।
ਕਹਿੰਦੇ ਕੁਝ ਵੀ ਇੱਥੋਂ ਮੰਗੋ ਨਾ ਬਾ- ਬਾਲਾ ਜੀ ਕੋਲ ਆ ਕੇ ਤਾਂ ਬਾਲਾ ਜੀ ਪੂਰਾ ਜ਼ਰੂਰ ਕਰਦੇ ਨੇ।
ਹਾਂਜੀ, ਜ਼ਰੂਰ ਜੀ, ਜ਼ਰੂਰੀ ਨਹੀਂ ਕਿ ਪੰਜ ਚੌਂਕੀਆਂ ਸੁੱਖੋ, ਤੁਸੀਂ ਇਹ ਅਰਜ਼ ਲਾਓ ਕਿ ਬਾਬਾ ਜੀ ਸਾਡੇ ਕਦੀ ਨਾਗੇ ਨਾ ਪੈਣ, ਅਸੀਂ ਆਂਦੇ ਰਹੀਏ, ਤੁਸੀਂ ਆਪਣੇ ਸਾਨੂੰ ਚਰਨਾਂ 'ਚ ਲਾਈ ਰੱਖੋ। ਇਹ ਨਹੀਂ ਕਿ ਤੁਹਾਡੀ ਪੰਜ ਚੌਂਕੀਆਂ 'ਚ ਅਰਦਾਸ ਪੂਰੀ ਹੋ ਗਈ, ਪਤਾ ਨਹੀਂ ਕਦੋਂ ਪੂਰੀ ਹੋ ਜਾਵੇ, ਪੌੜੀ ਚੜ੍ਹਦੇ ਪੂਰੀ ਹੋ ਜਾਵੇ, ਮੂੰਹ 'ਚੋਂ ਨਿਕਲਦੇ ਪੂਰੀ, ਤੁਹਾਡੇ ਮਨ 'ਚੋਂ ਨਿਕਲਦੇ ਹੀ ਪੂਰੀ ਹੋ ਜਾਵੇ। ਸਾਡੇ ਬਾਲਾ ਜੀ ਮਹਾਰਾਜ ਕਦੇ ਕਿਸੇ ਨੂੰ ਖਾਲੀ ਨਹੀਂ ਭੇਜਦੇ, ਗੁਰੂ ਮਾਤੇ ਮਹਾਰਾਜ ਕਦੇ ਕਿਸੇ ਨੂੰ ਖਾਲੀ ਨਹੀਂ ਭੇਜਦੇ। ਬਾਲਾ ਜੀ ਦਾ ਜਿਹੜਾ ਪ੍ਰੇਮ ਆਸ਼ਰਮ ਹੈ, ਦੇਖੋ ਜਿਹੜਾ ਉੱਥੇ ਜਾਂਦਾ ਹੈ ਉਹ ਤਰ ਕੇ ਹੀ ਆਉਂਦਾ ਹੈ। ਜਿਹੜਾ ਜਾਵੇ ਸੁੱਖ ਦਾ ਸ਼ੁਕਰਾਨੇ ਕਰਦਾ ਹੈ, ਔਰ ਬਾਬਾ ਜੀ ਮਹਾਰਾਜ ਕਿਸੇ ਨੂੰ ਦੁੱਖ ਕੁਛ ਨਹੀਂ ਆਉਣ ਦਿੰਦੇ, ਸਭ ਕੁਝ ਬਾਲਾ ਜੀ ਮਹਾਰਾਜ ਸਭ ਨੂੰ ਦਿੰਦੇ ਨੇ, ਝੋਲੀਆਂ ਭਰਦੇ ਨੇ।
ਤੁਸੀਂ ਕੁਝ ਮੰਗਿਆ ਹੋਵੇ ਤਾਂ ਪੂਰਾ ਹੋਇਆ ਹੋਵੇ?
ਸਭ ਕੁਝ ਮੰਗਿਆ ਜੀ। ਮੇਰੀ ਗੁੜੀਆ ਏਅਰ ਹੋਸਟਰਸ ਹੈ, ਏਅਰਲਾਈਨ 'ਚ ਹੈ, ਮੁੰਡੇ ਦਾ ਆਪਣਾ ਕੰਮ ਹੈ, ਸਭ ਕੁਝ ਜੋ ਵੀ ਮਿਲਿਆ ਵੈ ਬਾਲਾ ਜੀ ਮਹਾਰਾਜ ਤੋਂ ਮਿਲਿਆ, ਜੋ ਮਿਲਿਆ ਬਾਬਾ ਜੀ ਨੇ ਕਦੀ ਨਾ ਨਹੀਂ ਕੀਤੀ, ਖਾਲੀ ਨਹੀਂ ਮੋੜਿਆ, ਝੋਲੀਆਂ ਭਰ ਕੇ ਭੇਜਿਆ। ਜਿਹਨੂੰ ਕਿਹਾ ਵੀ ਹੈ ਤੂੰ ਜਾ ਕੇ ਮੰਦਰੋਂ ਮੰਗ, ਉਹਨੂੰ ਵੀ ਮਿਲਿਆ, ਉਹ ਵੀ ਨਹੀਂ ਖਾਲੀ ਆਇਆ ਜੀ।
ਕਿੰਨਾ ਕੁ ਸ਼ੁਕਰ ਕਰਦੇ ਹੋ ਤੇ ਮਤਲਬ ਜਦੋਂ ਸਾਰਾ ਕੁਝ ਮਿਲਦਾ, ਬਿਨਾਂ ਮੰਗਿਆ ਮਿਲਦਾ, ਕਿੰਨਾ ਕੁ ਸ਼ੁਕਰ ਕਰਦੇ ਹੋ?
ਸਾਡੇ ਹਰ ਸਾਹ ਬਾਲਾ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਨੇ। ਜਿਹੜੇ ਸਾਹ ਵੀ ਲੈਂਦੇ ਹੋ, ਮੈਂ ਬਾਲਾ ਜੀ ਮਹਾਰਾਜ ਦੀ ਕਿਰਪਾ ਨਾਲ ਲੈਂਦੀ ਹਾਂ। ਰੋਮ ਰੋਮ 'ਚ ਮੇਰੇ ਬਾਲਾ ਜੀ ਗੁਰੂ ਮਾਤਾ ਜੀ ਵਸਦੇ ਨੇ, ਸਦਾ ਵਸਦੇ ਰਹਿਣ। ਮੇਰੇ ਬਾਬਾ ਜੀ ਗੁਰੂ ਮਾਤਾ ਜੀ ਨੂੰ ਤੱਤੀ ਵਾਹ ਨਾ ਲੱਗੇ, ਮੇਰੇ ਬਾਬਾ ਜੀ ਦੀ ਉਮਰਾਂ ਲੰਬੀਆਂ ਹੋਣ। ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਗੁਰੂ ਮਾਤਾ ਜੀ, ਜੈ ਸ਼੍ਰੀ ਬਾਲਾ ਜੀ, ਜੈ ਗੁਰੂ ਮਾਤਾ, ਜੈ ਸ਼੍ਰੀ ਗੁਰੂ ਮਾਤਾ ਜੀ।
ਜੈ ਸ਼੍ਰੀ ਬਾਲਾ ਜੀ। ਮੈਮ, ਅੱਜ ਬਾਲਾ ਜੀ ਮੰਦਿਰ ਪਹੁੰਚੇ ਹੋ, ਕਿਸ ਤਰੀਕੇ ਦਾ ਲੱਗ ਰਿਹਾ?
ਅਸੀਂ ਸਾਨੂੰ ਬਾਲਾ ਜੀ ਮੰਦਿਰ ਆਉਂਦਿਆਂ ਵੀਹ ਸਾਲ ਹੋ ਚੱਲੇ ਜੀ। ਅਸੀਂ ਘਰੋਂ ਆਏ ਸੀਗੇ ਕਿ ਪੰਜ ਚੌਂਕੀਆਂ ਸੁੱਖਾਂਗੇ, ਸੁਣਿਆ ਸੀ ਕਿ ਲੋਕੀ ਮੰਦਿਰ ਜਾਂਦੇ ਨੇ, ਲੋਕਾਂ ਦੀ ਦੁਆਵਾਂ ਅਰਦਾਸਾਂ ਕਬੂਲ ਹੁੰਦੀਆਂ।
ਆਪਾਂ ਸ਼ੁਰੂ ਕੀਤਾ ਜੀ, ਜਦੋਂ ਆਏ ਚਿੱਟੇ ਲਿੱਤੇ, ਹੌਲੀ ਹੌਲੀ ਵਿਸ਼ਵਾਸ ਇੰਨਾ ਬਣ ਗਿਆ, ਇੰਨਾ ਵਿਸ਼ਵਾਸ ਬਣ ਗਿਆ ਕਿ ਵੀਹ ਸਾਲ ਹੋ ਚੱਲੇ ਅੱਜ ਬਾਲਾ ਜੀ ਮਹਾਰਾਜ ਦੀ ਕਿਰਪਾ ਨਾਲ ਕਦੀ ਵੀ ਨਾਗਾ ਨਹੀਂ ਪਿਆ। ਮੰਗਲਵਾਰ ਦਾ ਦਿਨ ਬਾਬਾ ਜੀ ਦੇ ਛਿੱਟਿਆਂ ਨਾਲ ਨਿਕਲਦਾ ਹੈ ਔਰ ਗੁਰੂ ਮਾਤਾ ਦੀ ਕਿਰਪਾ ਨਾਲ ਸਭ ਕੁਝ ਇੱਥੇ ਹੀ ਮਿਲਿਆ ਸਾਨੂੰ, ਜੋ ਵੀ ਮਿਲਿਆ ਅੱਜ। ਫੈਕਟਰੀਆਂ ਨੇ, ਕਾਰੋਬਾਰ ਚੱਲਦੇ ਪਏ ਨੇ, ਗੱਡੀਆਂ ਨੇ, ਕੰਮ ਨੇ, ਜੋ ਵੀ ਹੈ ਸ਼੍ਰੀ ਬਾਲਾ ਜੀ ਹਰ ਘਰ ਦੇ ਮਾਲਕ ਨੇ, ਫਰਮ ਦੇ ਮਾਲਕ ਨੇ, ਸਭ ਦੇ ਮਾਲਕ ਸਾਡੇ ਬਾਲਾ ਜੀ ਮਹਾਰਾਜ, ਗੁਰੂ ਮਾਤਾ ਜੀ ਮਹਾਰਾਜ ਨੇ।
ਕਹਿੰਦੇ ਕੁਝ ਵੀ ਇੱਥੋਂ ਮੰਗੋ ਨਾ ਬਾ- ਬਾਲਾ ਜੀ ਕੋਲ ਆ ਕੇ ਤਾਂ ਬਾਲਾ ਜੀ ਪੂਰਾ ਜ਼ਰੂਰ ਕਰਦੇ ਨੇ।
ਹਾਂਜੀ, ਜ਼ਰੂਰ ਜੀ, ਜ਼ਰੂਰੀ ਨਹੀਂ ਕਿ ਪੰਜ ਚੌਂਕੀਆਂ ਸੁੱਖੋ, ਤੁਸੀਂ ਇਹ ਅਰਜ਼ ਲਾਓ ਕਿ ਬਾਬਾ ਜੀ ਸਾਡੇ ਕਦੀ ਨਾਗੇ ਨਾ ਪੈਣ, ਅਸੀਂ ਆਂਦੇ ਰਹੀਏ, ਤੁਸੀਂ ਆਪਣੇ ਸਾਨੂੰ ਚਰਨਾਂ 'ਚ ਲਾਈ ਰੱਖੋ। ਇਹ ਨਹੀਂ ਕਿ ਤੁਹਾਡੀ ਪੰਜ ਚੌਂਕੀਆਂ 'ਚ ਅਰਦਾਸ ਪੂਰੀ ਹੋ ਗਈ, ਪਤਾ ਨਹੀਂ ਕਦੋਂ ਪੂਰੀ ਹੋ ਜਾਵੇ, ਪੌੜੀ ਚੜ੍ਹਦੇ ਪੂਰੀ ਹੋ ਜਾਵੇ, ਮੂੰਹ 'ਚੋਂ ਨਿਕਲਦੇ ਪੂਰੀ, ਤੁਹਾਡੇ ਮਨ 'ਚੋਂ ਨਿਕਲਦੇ ਹੀ ਪੂਰੀ ਹੋ ਜਾਵੇ। ਸਾਡੇ ਬਾਲਾ ਜੀ ਮਹਾਰਾਜ ਕਦੇ ਕਿਸੇ ਨੂੰ ਖਾਲੀ ਨਹੀਂ ਭੇਜਦੇ, ਗੁਰੂ ਮਾਤੇ ਮਹਾਰਾਜ ਕਦੇ ਕਿਸੇ ਨੂੰ ਖਾਲੀ ਨਹੀਂ ਭੇਜਦੇ। ਬਾਲਾ ਜੀ ਦਾ ਜਿਹੜਾ ਪ੍ਰੇਮ ਆਸ਼ਰਮ ਹੈ, ਦੇਖੋ ਜਿਹੜਾ ਉੱਥੇ ਜਾਂਦਾ ਉਹ ਤਰ ਕੇ ਹੀ ਆਉਂਦਾ। ਜਿਹੜਾ ਜਾਵੇ ਸੁੱਖ ਦਾ ਸ਼ੁਕਰਾਨੇ ਕਰਦਾ, ਔਰ ਬਾਬਾ ਜੀ ਮਹਾਰਾਜ ਕਿਸੇ ਨੂੰ ਦੁੱਖ ਕੁਛ ਨਹੀਂ ਆਉਣ ਦਿੰਦੇ, ਸਭ ਕੁਝ ਬਾਲਾ ਜੀ ਮਹਾਰਾਜ ਸਭ ਨੂੰ ਦਿੰਦੇ ਨੇ, ਝੋਲੀਆਂ ਭਰਦੇ ਨੇ।
ਤੁਸੀਂ ਕੁਝ ਮੰਗਿਆ ਹੋਵੇ ਤਾਂ ਪੂਰਾ ਹੋਇਆ ਹੋਵੇ?
ਸਭ ਕੁਝ ਮੰਗਿਆ ਜੀ। ਮੇਰੀ ਗੁੜੀਆ ਏਅਰ ਹੋਸਟਰਸ ਹੈ, ਏਅਰਲਾਈਨ 'ਚ ਹੈ, ਮੁੰਡੇ ਦਾ ਆਪਣਾ ਕੰਮ ਹੈ, ਸਭ ਕੁਝ ਜੋ ਵੀ ਮਿਲਿਆ ਵੈ ਬਾਲਾ ਜੀ ਮਹਾਰਾਜ ਤੋਂ ਮਿਲਿਆ, ਜੋ ਮਿਲਿਆ ਬਾਬਾ ਜੀ ਨੇ ਕਦੀ ਨਾ ਨਹੀਂ ਕੀਤੀ, ਖਾਲੀ ਨਹੀਂ ਮੋੜਿਆ, ਝੋਲੀਆਂ ਭਰ ਕੇ ਭੇਜਿਆ। ਜਿਹਨੂੰ ਕਿਹਾ ਵੀ ਹੈ ਤੂੰ ਜਾ ਕੇ ਮੰਦਰੋਂ ਮੰਗ, ਉਹਨੂੰ ਵੀ ਮਿਲਿਆ, ਉਹ ਵੀ ਨਹੀਂ ਖਾਲੀ ਆਇਆ ਜੀ।
ਕਿੰਨਾ ਕੁ ਸ਼ੁਕਰ ਕਰਦੇ ਹੋ ਤੇ ਮਤਲਬ ਜਦੋਂ ਸਾਰਾ ਕੁਝ ਮਿਲਦਾ, ਬਿਨਾਂ ਮੰਗਿਆ ਮਿਲਦਾ, ਕਿੰਨਾ ਕੁ ਸ਼ੁਕਰ ਕਰਦੇ ਹੋ?
ਸਾਡੇ ਹਰ ਸਾਹ ਬਾਲਾ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਨੇ। ਜਿਹੜੇ ਸਾਹ ਵੀ ਲੈਂਦੇ ਹੋ, ਮੈਂ ਬਾਲਾ ਜੀ ਮਹਾਰਾਜ ਦੀ ਕਿਰਪਾ ਨਾਲ ਲੈਂਦੀ ਹਾਂ। ਰੋਮ ਰੋਮ 'ਚ ਮੇਰੇ ਬਾਲਾ ਜੀ ਗੁਰੂ ਮਾਤਾ ਜੀ ਵਸਦੇ ਨੇ, ਸਦਾ ਵਸਦੇ ਰਹਿਣ। ਮੇਰੇ ਬਾਬਾ ਜੀ ਗੁਰੂ ਮਾਤਾ ਜੀ ਨੂੰ ਤੱਤੀ ਵਾ ਨਾ ਲੱਗੇ, ਮੇਰੇ ਬਾਬਾ ਜੀ ਦੀ ਉਮਰਾਂ ਲੰਬੀਆਂ ਹੋਣ। ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਗੁਰੂ ਮਾਤਾ ਜੀ।